ਚਲੋ ਜੀ।
ਸਭ ਤੋਂ ਪਹਿਲਾਂ ਮੈਂ ਅੱਜ ਜਿਹੜਾ ਪੰਜਾਬ ਯੂਨੀਵਰਸਿਟੀ ਸੰਘਰਸ਼ ਮੋਰਚਾ ਉਰੇ ਚੱਲ ਰਿਹਾ ਹੈ, ਜਿਨ੍ਹਾਂ ਨੇ 10 ਤਰੀਕ ਨੂੰ ਕਾਲ ਰੱਖੀ ਹੈ ਉਰੇ ਇਕੱਠ ਕਰਨ ਵਾਸਤੇ, ਕਿਉਂਕਿ ਜਿਹੜੀ ਪੰਜਾਬ ਯੂਨੀਵਰਸਿਟੀ ਹੈ, ਇੱਥੇ ਪੰਜਾਬ ਦੇ, ਹਰਿਆਣੇ ਦੇ, ਹਿਮਾਚਲ ਦੇ ਤੇ ਬਾਕੀ ਸੂਬਿਆਂ ਦੇ ਬੱਚੇ ਪੜ੍ਹਦੇ ਹੈ। ਉਹ ਸਭ ਦੇ ਇੰਟਰਸਟ ਨੂੰ ਡਿਫੀਟ ਕਰਨ ਵਾਸਤੇ ਜੋ ਬੀਜੇਪੀ ਆਰਐਸਐਸ ਦੀ ਏਜੰਡਾ ਚੱਲ ਰਿਹਾ ਹੈ, ਉਸ ਵਾਸਤੇ ਲਗਾਤਾਰ ਧਰਨਾ ਚੱਲ ਰਿਹਾ ਹੈ। ਔਰ 10 ਤਰੀਕ ਨੂੰ ਸਾਰੇ ਪੰਜਾਬ ਚੋਂ, ਹਰਿਆਣੇ ਚੋਂ, ਹਿਮਾਚਲ ਚੋਂ ਲੋਕਾਂ ਨੂੰ ਆਉਣ ਵਾਸਤੇ ਬੇਨਤੀ ਹੈ। ਮੈਂ ਆਪਣੇ ਵੱਲੋਂ ਨਿੱਜੀ ਤੌਰ ਤੇ ਕਹਿਣਾ ਚਾਹੁੰਦਾ ਕਿ ਅਗਰ ਆਪਾਂ ਆਪਣੇ ਪੰਜਾਬ ਦੇ ਤੇ ਬਾਕੀ ਸੂਬੇ ਦੇ ਬੱਚਿਆਂ ਦਾ ਭਵਿੱਖ ਬਚਾਉਣਾ ਹੈ, ਤਾਂ ਸਾਨੂੰ ਇਸ 10 ਤਰੀਕ ਦੇ ਧਰਨੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ ਹੈ। ਔਰ ਮੈਨੂੰ ਪਤਾ ਕਿ ਪ੍ਰਸ਼ਾਸਨ ਕਈ ਵਾਰ ਸਾਨੂੰ ਰੋਕਦਾ ਵੀ ਆਉਣ ਤੋਂ, ਅਸੀਂ ਕਿਸ ਤਰ੍ਹਾਂ ਇਸ ਮੁਹਿੰਮ 'ਚ ਪਹੁੰਚਣਾ ਹੈ, ਇਹ ਸਾਨੇ ਸਾਰਿਆਂ ਨੇ ਆਪਣੇ ਮਨ 'ਚ ਆਪ ਦੇਖਣਾ। ਔਰ ਮੈਂ ਸਾਰਿਆਂ ਨੂੰ ਅਪੀਲ ਕਰਨਾ ਚਾਹੁੰਦਾ ਜਿੰਨੇ ਸਾਥੀ ਮੇਰੀ ਅੱਜ ਇਹ ਆਵਾਜ਼ ਸੁਣ ਰਹੇ ਹੈ, ਮੇਰੇ ਨਾਲ ਜੁੜੇ ਹੈ, ਸਾਡੀ ਪਾਰਟੀ ਨਾਲ ਜੁੜੇ ਹੈ, ਕਿ ਅਸੀਂ ਵੱਧ ਚੜ੍ਹ ਕੇ ਹਿੱਸਾ ਲਈਏ, ਕਿਉਂਕਿ ਆਰਐਸਐਸ ਐਸੀਆਂ ਇੰਸਟੀਟਿਊਸ਼ਨਸ ਦਾ ਫੈਬਰਿਕ ਭੰਗ ਕਰਨਾ ਚਾਹੁੰਦੀ ਹੈ, ਐਸੀ ਇੰਸਟੀਟਿਊਸ਼ਨਸ ਦੇ ਵਿੱਚ ਕਬਜ਼ਾ ਕਰਨਾ ਚਾਹੁੰਦੀ ਹੈ। ਸਵਾ ਸਾਲ ਤੋਂ ਸੈਨੇਟ ਦਾ ਇਲੈਕਸ਼ਨ ਨਹੀਂ ਕਰਾਇਆ, ਜਿੰਨੇ 91 ਮੈਂਬਰਸ ਨੂੰ ਘਟਾ ਕੇ 31 ਮੈਂਬਰ ਕਰਨ ਦੀ ਗੱਲ ਹੋਈ, ਤੇ ਜੇ ਇਸ ਤਰ੍ਹਾਂ ਦੀ ਗੱਲ ਹੈ ਤਾਂ ਨੋਮੀਨੇਟਡ ਮੈਂਬਰਸ ਦਾ ਕੋਟਾ ਖਤਮ ਕਰ ਲਓ ਤੇ ਘੱਟੋ ਘੱਟ ਇਲੈਕਟਿਡ ਸਟਰਕਚਰ ਨੂੰ ਇੰਟੈਕਟ ਰੱਖੋ, because ਇਹ ਯੂਨੀਵਰਸਿਟੀ ਦਾ ਸਟਰਕਚਰ ਇੰਨਾ ਬਿਊਟੀਫੁਲ ਹੈ ਕਿ ਇਹਨੂੰ ਲੋਕ ਦੂਜੇ ਯੂਨੀਵਰਸਿਟੀਜ਼ ਇਹਨੂੰ ਫੋਲੋ ਕਰਦੀ ਹੈ ਤੇ ਇਹ ਬਲਕਿ ਮੈਂਡੇਟਰੀ ਹੋਣਾ ਚਾਹੀਦਾ ਕਿ ਦੂਜੀ ਯੂਨੀਵਰਸਿਟੀਜ਼ ਇਹਨੂੰ ਫੋਲੋ ਕਰਨ, ਜਦ ਕਿ ਇਹ ਅੱਜ ਉਸ ਸਟਰਕਚਰ ਨੂੰ ਭੰਗ ਕਰਨ ਦੀ ਗੱਲ ਬੀਜੇਪੀ ਤੇ ਆਰਐਸਐਸ ਕਰ ਰਹੀ ਹੈ। ਔਰ ਪਿਛਲੇ ਸਵਾ ਸਾਲ ਤੋਂ ਇਹਨਾਂ ਨੇ ਹੌਲੀ ਹੌਲੀ ਪੈਨੀਟ੍ਰੇਟ ਕਰਨਾ ਸ਼ੁਰੂ ਕੀਤਾ ਹੈ ਸਾਡੇ ਯੂਨੀਵਰਸਿਟੀ ਦੇ ਅਫੇਅਰਸ ਦੇ ਵਿੱਚ। ਔਰ ਇਹਨਾਂ ਦਾ ਮਕਸਦ ਇੱਕੋ ਹੀ ਹੈ ਕਿ ਅਸੀਂ ਇਹਨਾਂ ਨੂੰ ਆਰਐਸਐਸ ਚਲਾਵੇ ਤੇ ਜਿਹੜੇ ਸਟੇਕ ਹੋਲਡਰਸ ਹੈ, ਅੱਜ ਜੇ ਪੰਜਾਬ ਦੇ 200 ਕਾਲਜਾਂ ਦੇ ਬੱਚੇ ਦਾ ਭਵਿੱਖ ਇਸ ਯੂਨੀਵਰਸਿਟੀ ਨਾਲ ਜੁੜਿਆ ਹੈ ਤੇ ਜੇ ਉਹਨਾਂ ਨੂੰ ਵੀ ਰਿਮੋਟ ਕੰਟਰੋਲ ਨਾਲ ਆਰਐਸਐਸ ਚਲਾਊਗੀ ਤਾਂ ਮੈਂ ਸਮਝਦਾ ਕਿ ਇਹ ਬਹੁਤ ਮਾੜੀ ਗੱਲ ਹੋਊਗੀ। ਇਹ ਪੰਜਾਬ ਦੇ ਬੱਚਿਆਂ ਦੀ, ਹਰਿਆਣੇ ਦੇ ਬੱਚਿਆਂ ਦੀ, ਹਿਮਾਚਲ ਦੇ ਬੱਚਿਆਂ ਦੀ ਯੂਨੀਵਰਸਿਟੀ ਹੈ। ਇਸ ਯੂਨੀਵਰਸਿਟੀ ਨੇ ਬਹੁਤ ਕਾਬਲ ਲੋਕ ਪੈਦਾ ਕੀਤੇ ਹੈ ਔਰ ਹਰ ਵਰਗ ਦੇ ਵਿੱਚ ਕੀਤੇ ਹੈ, not only political class, bureaucratic class, judicial class, media class, ਹਰ ਜਗ੍ਹਾ ਦੇ ਉੱਪਰ ਪੰਜਾਬ ਯੂਨੀਵਰਸਿਟੀ ਦਾ ਨਾਮ ਹੈ। ਔਰ ਇਹ ਗੱਲ ਦੇ ਨਾਲ ਪੰਜਾਬ ਯੂਨੀਵਰਸਿਟੀ ਦਾ ਨਾਂ ਖਤਮ ਕਰਨ ਦੀ ਗੱਲ ਹੋ ਰਹੀ ਹੈ, ਮੈਂ ਇਹ ਸਮਝਦਾ। ਤੋ ਇਸ ਕਰਕੇ ਮੈਂ ਜ਼ਰੂਰ ਆਪ ਤੁਹਾਡੇ ਇਸ ਮੀਡੀਆ ਚੈਨਲ ਦੇ ਰਾਹੀਂ ਮੈਂ ਅਪੀਲ ਕਰਨਾ ਚਾਹੁੰਦਾ ਸਾਰਿਆਂ ਨੂੰ ਕਿ ਆਪਾਂ ਸਾਰਿਆਂ ਨੂੰ ਵੱਧ ਚੜ੍ਹ ਕੇ ਸੰਘਰਸ਼ ਕਰਨਾ ਚਾਹੀਦਾ ਹੈ। ਔਰ ਜਿਹੜੇ ਸੈਨੇਟ ਮੈਂਬਰਸ ਗ੍ਰੈਜੂਏਟ ਕਨਸਟੀਚੁਐਂਸੀਜ਼ ਤੋਂ, ਗ੍ਰੈਜੂਏਟਸ ਇਲਾਕਿਆਂ ਚੋਂ ਆ ਕੇ ਉਹਨਾਂ ਨੇ ਉਰੇ ਸੰਘਰਸ਼ ਬਚਾਇਆ ਜਾ ਸਕਦਾ ਹੈ, ਯੂਨੀਵਰਸਿਟੀ ਦੇ ਫੈਬਰਿਕ ਨੂੰ ਕਿਵੇਂ ਬਚਾਇਆ ਜਾ ਸਕਦਾ ਹੈ, ਯੂਨੀਵਰਸਿਟੀ ਵਿੱਚ ਜੋ ਵਿਚਾਰਧਾਰਾ ਇੰਨੇ ਸਾਲਾਂ ਤੋਂ ਚੱਲੀ ਆਉਂਦੀ ਹੈ, ਜਿਹਨੂੰ ਲੋਕ ਫੋਲੋ ਕਰਦੇ ਆ, ਉਹਨੂੰ ਬਚਾਇਆ ਜਾ ਸਕਦਾ ਹੈ, ਉਸ ਦੇ ਉੱਪਰ ਆ ਕੇ ਖੜੇ ਹੋਏ ਔਰ ਸਾਰਿਆਂ ਨੇ ਮਿਲ ਕੇ ਇਸ ਗੱਲ ਦੇ ਵਿੱਚ ਲੜਾਈ ਲੜੀ, ਸੰਘਰਸ਼ ਕੀਤਾ ਔਰ ਸੰਘਰਸ਼ ਨੂੰ ਕਿਤੇ ਨਾ ਕਿਤੇ ਹੱਦ ਤੱਕ ਕਾਮਯਾਬੀ ਵੀ ਹਾਸਲ ਕੀਤੀ ਹੈ। ਹੋ ਸਕਦਾ ਹੈ ਬੀਜੇਪੀ ਇਹਨੂੰ ਤਰਨਤਾਰਨ ਦੀ ਜਿਮਨੀ ਚੋਣ ਨਾਲ ਜੋੜ ਰਹੀ ਹੋਵੇ, ਹੋ ਸਕਦਾ ਹੈ, ਪਰ ਲੇਕਿਨ ਮੈਂ ਇਹ ਸਮਝਦਾ ਕਿ ਜੇ 10 ਤਰੀਕ ਦਾ ਸਾਡਾ ਸੰਘਰਸ਼ ਚੰਗੇ ਤਰੀਕੇ ਨਾਲ ਵੱਡੇ ਲੋਕਾਂ ਦੀ ਗਿਣਤੀ ਦੇ ਨਾਲ ਹੋਊਗਾ ਤਾਂ ਬੀਜੇਪੀ ਦੇ ਆਰਐਸਐਸ ਦੀ ਤਾਕਤ ਨਹੀਂ ਹੋਊਗੀ ਕਿ ਇਸ ਯੂਨੀਵਰਸਿਟੀ ਦੇ ਫੈਬਰਿਕ ਨੂੰ ਖਰਾਬ ਕਰ ਸਕੇ। ਸੋ ਮੈਂ ਇੰਨੀਆਂ ਬੇਨਤੀਆਂ ਕਰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਭਾਰਤ।